ਸੋਨਾ ਨਾਮ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਇਹ ਕੋਈ ਗਹਿਣਿਆਂ ਦੇ ਵਿੱਚ ਨਹੀਂ ਆਉਂਦਾ। ਅਸੀਂ ਸੋਨਾ ਪਿੰਡ ਵਿੱਚ ਪਹੁੰਚੇ ਹਾਂ। ਬਹੁਤ ਘੱਟ ਲੋਕਾਂ ਨੂੰ ਇਸ ਪਿੰਡ ਬਾਰੇ ਪਤਾ ਹੋਵੇਗਾ ਅਤੇ ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ। ਪਿੰਡ ਬਾਰੇ ਜਾਣਕਾਰੀ ਦੇਣਗੇ ਕਿ ਕੀ ਕੀ ਪਿੰਡ ਦੇ ਵਿਕਾਸ ਹੋਏ ਨੇ ਅਤੇ ਕਿਹੜੇ ਕੰਮਾਂ ਤੋਂ ਵਾਂਝਾ ਪਿੰਡ, ਕੀ ਕੀ ਹੋਰ ਕੰਮ ਇੱਥੇ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ। ਸਵਾਗਤ ਹੈ ਸਰਪੰਚ ਸਾਹਿਬ GBC UPDATE ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਿੰਡ ਦਾ ਨਾਮ ਸੋਨਾ, ਕਿਵੇਂ ਨਾਂ ਪਿਆ ਸੋਨਾ, ਕੁਛ ਜਾਣਕਾਰੀ ਦੇ ਸਕਦੇ ਹੋ ਜੀ?
ਮੈਂ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਹੈ, ਕਹਿੰਦੇ ਵੀ ਸਾਡੇ ਖੂਹ 'ਚੋਂ ਸੋਨੇ ਦੀ ਇੱਟ ਨਿਕਲੀ ਸੀ, ਤਾਂ ਵੀ ਸਾਡੇ ਪਿੰਡ ਦਾ ਨਾਂ ਸੋਨਾ ਪਿਆ।
ਅੱਛਾ ਅੱਛਾ, ਸੋਨੇ ਦੀ ਇੱਟ ਨਿਕਲੀ ਸੀ।
ਹਾਂਜੀ। ਹਾਂਜੀ। ਹਾਂਜੀ, ਸੋਨੇ ਦੀ ਇੱਟ ਨਿਕਲੀ ਸੀ।
ਠੀਕ।
ਇਸੇ ਚੱਕਰ ਕਰਕੇ ਤਕਰੀਬਨ ਵੀ ਪਿੰਡ ਸਾਡੇ ਦਾ ਨਾਂ ਸੋਨਾ ਪੈ ਗਿਆ। ਹਾਂਜੀ।
ਅਤੇ ਪਿੰਡ ਜਿਹੜਾ ਇੱਕ ਲੁਕਿਆ ਹੋਇਆ ਨਾਮ ਹੈ, ਇੰਨਾ ਜ਼ਿਆਦਾ ਉੱਭਰਿਆ ਨਹੀਂ ਪਿੰਡ, ਕੀ ਵਜ੍ਹਾ ਰਹੀ ਹੈ ਜੀ ਇਹਦੇ?
ਚਲੋ ਲੋਕਲ ਸਾਡਾ ਹੁਣ ਜਿਹੜਾ ਕੰਢੀ ਏਰੀਆ ਹੈਗਾ, ਲਾਸਟ ਵਿੱਚ ਪਿੰਡ ਪੈਂਦੇ ਸਾਡੇ ਜੰਗਲ ਦੇ ਲਾਗੇ ਜਾਗੇ, ਇਹਦੇ ਕਰਕੇ ਥੋੜ੍ਹਾ ਜਿਹਾ ਫਰਕ ਹੈਗਾ।
ਅੱਛਾ ਜੀ,
ਹਾਂਜੀ।
ਠੀਕ।
ਹਾਂਜੀ।
ਤਾਂ ਪਿੰਡ ਦੇ ਵਿੱਚ ਵਿਕਾਸ ਪ੍ਰਾਪਤੀਆਂ ਕਿਹੜੀਆਂ ਹੋ ਚੁੱਕੀਆਂ ਨੇ, ਕਿਹੜੇ ਕੰਮ ਹੋ ਚੁੱਕੇ ਨੇ ਪਿੰਡ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਕੁਛ ਦਿਓ।
ਸਾਡੇ ਪਿੰਡ ਤਕਰੀਬਨ ਚਲੋ ਗਲੀ ਨਾਲੇ ਦਾ ਕੰਮ ਵੀ ਕਾਫੀ ਪਹਿਲਾਂ ਕਰਵਾਏ ਆ ਅਸੀਂ। ਹੁਣ ਨਵੇਂ ਵੀ ਤਕਰੀਬਨ ਵੱਡੀਆਂ ਸੜਕਾਂ ਤਕਰੀਬਨ ਹਜ਼ਾਰ ਹਜ਼ਾਰ ਫੁੱਟ ਲੰਮੀਆਂ ਜਿਹੜੀਆਂ ਉਹ ਕਰਵਾਈਆਂ ਹੈਗੀਆਂ, ਬਾਹਰਲੇ ਪਾਸੇ ਵੱਡੀਆਂ ਫਿਰਨੀਆਂ ਸੀਗੀਆਂ। ਕਮਿਊਨਿਟੀ ਸੈਂਟਰ ਬਣਿਆ ਵਾ ਸਾਡੇ ਰਾਜੀਵ ਗਾਂਧੀ ਸੇਵਾ ਕੇਂਦਰ, ਅਤੇ ਇਹ ਤੋਂ ਬਾਅਦ ਧਰਮਸ਼ਾਲਾ 'ਚ ਵੀ ਹਾਲ ਦੀ ਉਸਾਰੀ ਕਰਵਾਈ ਹੈਗੀ ਆ। ਸਟਰੀਟ ਲਾਈਟਾਂ ਵੀ ਕੋਈ ਲਾਈਆਂ ਹੈਗੀਆਂ। ਹਾਂਜੀ।
ਠੀਕ।
ਹਾਂਜੀ।
ਜੇ ਸਕੂਲ ਦੀ ਗੱਲ ਕਰੀਏ, ਪੜ੍ਹਾਈ ਦੀ ਗੱਲ ਕਰੀਏ, ਕਿੱਦਾਂ ਦੀ ਵਿਵਸਥਾ ਹੈਗੀ, ਸਕੂਲ ਦਾ ਪ੍ਰਬੰਧ ਕਿਵੇਂ ਹੈ?
ਸਕੂਲ ਵਿੱਚ ਤਕਰੀਬਨ ਥੋੜ੍ਹੇ ਬੱਚਿਆਂ ਦੀ ਘਾਟ ਕਰਕੇ ਥੋੜ੍ਹਾ ਪ੍ਰੋਬਲਮ ਆ, ਬਾਕੀ ਬਿਲਡਿੰਗ ਤਿੰਨ ਚਾਰ ਕਮਰੇ ਬਣੇ ਉੱਥੇ। ਹਾਂਜੀ, ਬਾਉਂਡਰੀ ਵਾਲ ਹੋਏ ਆ, ਗੇਟ ਲੱਗਾ ਵਾ। ਹਾਂਜੀ, ਸਕੂਲ ਦਾ।
ਕਿੰਨਵੀਂ ਤੱਕ ਸਕੂਲ ਹੈਗਾ ਜੀ?
ਸਕੂਲ ਪੰਜਵੀਂ ਤੱਕ ਸਕੂਲ ਆ ਜੀ।
ਪੰਜਵੀਂ ਤੱਕ।
ਹਾਂਜੀ।
ਅਤੇ ਮੰਗ ਕਰਦੇ ਹੋ ਕਿ ਇਹਨੂੰ ਅਪਗ੍ਰੇਡ ਕੀਤਾ ਜਾਵੇ, ਮਿਡਲ ਸਕੂਲ ਜਾਂ ਹਾਈ ਸਕੂਲ ਬਣਾਇਆ ਜਾਵੇ?
ਚਲੋ ਬਹੁਤਾਂ ਜੇ ਮਿਡਲ ਬਣ ਜਾਵੇ ਤਾਂ ਬਹੁਤ ਵਧੀਆ ਜੀ। ਮਿਡਲ ਸਕੂਲ ਬਣ ਜਾਵੇ ਤਾਂ ਬੱਚਿਆਂ ਨੂੰ ਦੂਰ ਜਾਣਾ ਪੈਂਦਾ ਹੈ 3-4 ਕਿਲੋਮੀਟਰ, ਉਹ ਉਹਨਾਂ ਨੂੰ ਸੌਖਾ ਹੋ ਜਾਊਗਾ। ਹਾਂਜੀ।
ਠੀਕ। ਅਤੇ ਬੱਸਾਂ ਦੀ ਵਿਵਸਥਾ ਕਿਵੇਂ ਹੈ ਪਿੰਡ ਦੇ ਵਿੱਚ?
ਸਾਡੇ ਪ੍ਰਾਈਵੇਟ ਟਰਾਂਸਪੋਰਟ ਦੀਆਂ ਬੱਸਾਂ ਕਾਫੀ ਆਉਂਦੀਆਂ ਹੈਗੀਆਂ, ਗਿੱਲ ਵਾਲਾ ਟਰਾਂਸਪੋਰਟ ਦੀਆਂ ਚਾਰ ਪੰਜ ਬੱਸਾਂ ਆਉਂਦੀਆਂ ਹੈਗੀਆਂ, ਦੁਆਬਾ ਹੋ ਗਈ ਅਤੇ ਇਹ ਸੈਣੀ ਹੋ ਗਈ। ਆਉਣ ਜਾਣ ਦਾ ਪ੍ਰਬੰਧ ਸਾਡੇ ਮਾਲ ਚੱਬੇ ਵਾਲ ਨੂੰ ਵਧੀਆ ਹੈਗਾ, ਚੱਬੇ ਵਾਲ ਹੁਸ਼ਿਆਰਪੁਰ ਤੱਕ ਵਧੀਆ।
ਠੀਕ
ਹਾਂਜੀ, 10-20 ਗੇੜੇ ਰੋਜ਼ ਬੱਸਾਂ 'ਚ ਲੱਗਦੇ ਆ।
ਠੀਕ ਠੀਕ ਠੀਕ।
ਹਾਂਜੀ।
ਅਤੇ ਜੇ ਹੈਲਥ ਦੀ ਗੱਲ ਕਰੀਏ ਤਾਂ ਕਿੱਦਾਂ ਡਿਸਪੈਂਸਰੀ ਜਾਂ ਕੋਈ ਮੁਹੱਲਾ ਕਲੀਨਿਕ ਪਿੰਡ ਦੇ ਵਿੱਚ ਖੁੱਲ੍ਹੀ ਹੈ ਕਿ ਨਹੀਂ?
ਨਹੀਂ ਜੀ, ਸਾਨੂੰ ਤਕਰੀਬਨ ਜੇ ਜਾਣਾ ਪਵੇ ਤਾਂ ਚੱਬੇ ਵਾਲ ਜਾਂ ਮਾਲਪੁਰ ਜਾਣਾ ਪੈਂਦਾ। ਇੱਕ ਹੁਣ ਨਜ਼ਦੀਕ ਜਡੋਲੀ ਖੁੱਲ੍ਹਾ ਹੈਗਾ, ਉਹ ਵੀ ਉੱਥੇ ਵੀ ਵਿਵਸਥਾ ਕੋਈ ਖਾਸ ਠੀਕ ਨਹੀਂ ਹੈਗੀ, ਕਦੇ ਸਿਸਟਮ ਨਹੀਂ ਚੱਲਦਾ, ਕੋਈ ਨੋ ਪ੍ਰੋਬਲਮ, ਸੁਵਿਧਾ ਨਹੀਂ ਹੈਗੀ।
ਖਾਸ ਸੁਵਿਧਾ ਨਹੀਂ ਹੈਗੀ ਉੱਥੇ।
ਹਾਂਜੀ, ਜਿਹੜੇ ਬੰਦਾ ਮਰੀਜ਼ ਜਾ ਕੇ ਮੁੜਦੇ ਆ ਵੀ ਨਹੀਂ ਜੇ ਦਵਾਈਆਂ ਫੀਡ ਨਹੀਂ ਹੋਈਆਂ, ਨੈੱਟ ਬੰਦ ਹੋ ਗਿਆ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਬਹੁਤ ਰਹੀ ਆ। ਸਾਡੀ ਜਿਹੜੀ ਬੱਚਿਆਂ ਨੂੰ ਛੋਟਿਆਂ ਨੂੰ ਡਿਸਪੈਂਸਰੀ ਉਹ ਵੀ ਜਡੋਲੀ ਪੈਂਦੀ। ਹਾਂਜੀ, ਸਾਰੰਗਵਾਲ।
ਤੇ ਮਾਲਪੁਰ ਜਾਂ ਚੱਬੇਵਾਲ ਕਿੰਨਾ ਕੁ ਪੈ ਜਾਂਦਾ ਇੱਥੋਂ ਸਫ਼ਰ ਜੀ ਇਹ?
ਮਾਲਪੁਰ ਜਾਣਾ ਹੋਵੇ ਤਾਂ ਜੀ ਵਾਇਆ ਮੈਲੀ 12 ਕਿਲੋਮੀਟਰ ਪੈਂਦਾ ਜੀ, ਇੱਧਰ ਨੂੰ ਚੱਬੇ ਨੂੰ 10 ਕਿਲੋਮੀਟਰ ਆ।
ਅੱਛਾ।
ਹਾਂਜੀ।
ਜੇ ਕੋਈ ਬਿਮਾਰ ਠਮਾਰ ਹੁੰਦਾ, ਬਜ਼ੁਰਗ ਬਿਮਾਰ ਹੁੰਦਾ ਤੇ 10-12 ਕਿਲੋਮੀਟਰ ਦੂਰ ਜਾਣਾ ਪੈਂਦਾ ਇਲਾਜ ਵਾਸਤੇ।
ਹਾਂਜੀ ਸਰ, ਹਾਂਜੀ।
ਮੰਗ ਕਰਦੇ ਹੋ ਕੋਈ ਇਹਦੇ ਬਾਰੇ?
ਹਾਂਜੀ, ਸਾਡੇ ਨਜ਼ਦੀਕ ਜਿੱਦਾਂ ਹੁਣ ਇਹ ਮੁਹੱਲਾ ਕਲੀਨਿਕ ਖੋਲ੍ਹੇ, ਪਰ ਇਹ ਤੋਂ ਵਧੀਆ ਵਿਵਸਥਾ ਨਾਲ ਕੋਈ ਬਣੇ, ਜਿੱਦਾਂ 10 ਬੈੱਡ ਦਾ ਭਾਵੇਂ ਛੋਟਾ ਬਣੇ ਹੋਸਪਿਟਲ ਬਣਨਾ ਚਾਹੀਦਾ, ਲਾਗੇ ਜਿਹੜਾ ਹੋਵੇ, 3-4 ਕਿਲੋਮੀਟਰ ਵਿੱਚ ਵਿੱਚ ਹੋਵੇ ਤਾਂ ਵਧੀਆ ਜੀ। ਹਾਂਜੀ।
ਠੀਕ। ਤੇ ਹੋਰ ਫਸਲਾਂ ਕਿਹੋ ਜਿਹੀਆਂ ਹੁੰਦੀਆਂ ਇੱਥੇ, ਕਿਹੜੀ ਕਿਹੜੀ ਫਸਲ ਹੁੰਦੀ ਪਿੰਡ ਦੇ ਵਿੱਚ?
ਫਸਲਾਂ ਮੱਕੀ, ਕਣਕ ਹੋ ਗਿਆ ਅਤੇ ਮਟਰ ਲੋਕ ਬੀਜਦੇ ਹੈਗੇ। ਬਾਕੀ ਥੋੜ੍ਹੇ ਪਾਣੀ ਦੀ ਸਾਡੇ ਸਮੱਸਿਆ ਹੈਗੀ ਇੱਥੇ, ਕਿਉਂਕਿ ਲੋਕਾਂ ਦੇ ਆਪਣੇ ਟਿਊਬਵੈੱਲ ਘੱਟ ਵਾ, ਸਿਰਫ ਸਰਕਾਰੀ ਟਿਊਬਵੈੱਲ 'ਤੇ ਡਿਪੈਂਡ ਕਰਦੇ ਆ।
ਹੂੰ ਹੂੰ
ਉਹਦੇ ਕਰਕੇ ਕਈ ਵਾਰ ਮੋਟਰ ਖਰਾਬ ਹੋ ਜਾਂਦੀ, ਝੋਨੇ ਝਾਨੇ ਜਾਂ ਆਲੂ ਨਹੀਂ ਅਸੀਂ ਨਹੀਂ ਲਾ ਸਕਦੇ, ਔਖਾ ਹੋ ਜਾਂਦਾ। ਹਾਂਜੀ।
ਅੱਛਾ,
ਸਿਰਫ ਮੱਕੀ, ਕਣਕ ਅਤੇ ਜਾਂ ਮਟਰ ਦੀ ਗੱਡੀ ਟਿਕੀ ਹੋ ਜੀ।
ਠੀਕ।
ਹਾਂਜੀ।
ਤੇ ਤੁਸੀਂ ਕਿਸ ਚੀਜ਼ ਦੀ ਖੇਤੀ ਕਰਦੇ ਫਿਰ?
ਮੈਂ ਮੱਕੀ ਕਣਕ ਦੀ ਕਰੀ ਦੀ ਜ਼ਿਆਦਾ। ਹਾਂਜੀ, ਮੱਕੀ ਕਣਕ ਦੀ।
ਮੱਕੀ ਕਣਕ ਦੀ।
ਹਾਂਜੀ।
ਹੈਗਾ ਫਾਇਦਾ ਕੁਛ ਇਹਦੇ ਵਿੱਚ?
ਹੁਣ ਲਾਗਤ ਜ਼ਿਆਦਾ ਵਾ ਅਤੇ ਅੱਜ ਕੱਲ੍ਹ ਫਸਲ ਜਿਹੜੀ ਹੈ ਕਿ ਬਹੁਤ ਔਖੀ ਹੈ, ਬਲਦੀ ਹੈਗੀ ਆ। ਲਾਗਤ ਵੱਧ ਹੋਣ ਕਰਕੇ, ਕਿਉਂਕਿ ਕਈ ਵਾਰ ਤਾਂ ਹੁਣ ਅੱਜ ਇਸ ਵਾਰ ਬਰਸਾਤ ਘੱਟ ਹੋਈ ਕਰਕੇ ਤਾਂ ਬਿਲਕੁਲ ਉਹ ਕੋਈ ਆਸ ਨਹੀਂ ਵੀ ਫਸਲ ਉਹ ਹੋ ਜਾਊਗੀ। ਕੋਈ ਬਰਸਾਤ 'ਤੇ ਡਿਪੈਂਡ ਕਰਦੀ ਹੈਗੀ। ਤੁਹਾਨੂੰ ਦੱਸਿਆ ਵੀ ਸਾਡੀਆਂ ਸਰਕਾਰੀ ਮੋਟਰ ਕਈ ਵਾਰ ਖਰਾਬ ਰਹਿੰਦੀ ਆ, ਹੁਣ ਉਹ ਠੀਕ ਹੋਣ ਲਈ ਵੀ ਟਾਈਮ ਲੱਗ ਜਾਂਦਾ, ਜਾਂ ਨੂੰ ਫਸਲ ਜਾਂਦੀ ਲੱਗਦੀ ਆ।
ਸੀਵਰੇਜ ਵਗੈਰਾ ਪਿੰਡ ਦੇ ਵਿੱਚ ਹੈਗਾ ਪਿਆ ਜਾਂ ਗਲੀਆਂ ਨਾਲੀਆਂ ਹੀ ਬਣੀਆਂ ਹੋਈਆਂ ਅਜੇ ਤੱਕ?
ਨਹੀਂ, ਸੀਵਰੇਜ ਦੀ ਵਿਵਸਥਾ ਨਹੀਂ ਸਾਡੇ ਹੋਈ। ਹਾਂਜੀ। ਅਤੇ ਗਲੀ ਨਾਲੀਆਂ ਗਲੀਆਂ ਉਹਨਾਂ ਰਾਹੀਂ ਪਾਣੀ ਹੁੰਦਾ ਵਿਕਾਸ ਉਹਦਾ।
ਅੱਛਾ। ਬਰਸਾਤੀ ਪਾਣੀ ਦਾ ਕੋਈ ਨਿਕਾਸ ਨਹੀਂ ਕਿਤੇ?
ਬਰਸਾਤੀ ਪਾਣੀ ਸਾਡੇ ਲਾਗੇ ਲਾਗੇ ਚੋਈ ਹੈਗੀ ਆ, ਉਹ ਪਾਣੀ ਸਾਡਾ ਪਿੰਡ ਉੱਚਾ ਹੈ ਕਾਫੀ ਹੈਗਾ, ਪਾਣੀ ਮਾੜਾ ਵੀ ਮੀਂਹ ਪਵੇ ਨਿਕਲ ਜਾਂਦਾ ਪਾਣੀ।
ਨਿਕਲ ਜਾਂਦਾ।
ਹਾਂਜੀ।
ਠੀਕ। ਤੇ ਕੋਈ ਛੱਪੜ ਛੁੱਪੜ ਪਿੰਡ ਦੇ ਵਿੱਚ?
ਛੱਪੜ ਹੈਗੇ ਇੱਕ ਦੋ, ਪਰ ਉਹਨਾਂ 'ਚ ਪਾਣੀ ਨਹੀਂ ਪੈਂਦਾ ਹੈਗਾ, ਕਿਉਂਕਿ ਉਹ ਉੱਚੀ ਜਗ੍ਹਾ ਹੈਗਾ, ਉਹਦੇ ਕਰਕੇ ਪਾਣੀ ਸਾਰਾ ਇੱਧਰ ਚੋਈ ਵਾਲੇ ਪਾਸੇ ਨੂੰ ਹੋ ਜਾਂਦਾ। ਹਾਂਜੀ।
ਹੋਰ ਕੋਈ ਪਿੰਡ ਵਾਸਤੇ ਕੋਈ ਖਾਸ ਚੀਜ਼ ਦੀ ਮੰਗ ਕਰਦੇ ਹੋ ਜਾਂ ਕੋਈ ਮਨ ਦੇ ਵਿੱਚ ਹੋਵੇ ਕਿ ਕਿਹੜੀ ਚੀਜ਼ ਦੀ ਲੋੜ ਹੈ ਪਿੰਡ ਨੂੰ, ਉਹ ਇੱਥੇ ਸੁਵਿਧਾ ਚਾਹੀਦੀ ਹੈ?
ਚਲੋ ਇੱਕ ਛੋਟੀ ਮੋਟੀ ਪਹਿਲਾਂ ਡਿਸਪੈਂਸਰੀ ਹੋਣੀ ਚਾਹੀਦੀ ਸਾਡੇ, ਆਂਗਣਵਾੜੀ ਸੈਂਟਰ ਲਈ ਕਈ ਵਾਰ ਅਪਲਾਈ ਕੀਤਾ ਕਿ ਨਹੀਂ ਨਿਕਲਿਆ, ਸਾਡੇ ਕੋਲ ਜਗ੍ਹਾ ਹੈਗੀ ਆ, ਉਹ ਬਣਨਾ ਚਾਹੀਦਾ ਹੈਗਾ ਆਂਗਣਵਾੜੀ ਸੈਂਟਰ। ਬਾਕੀ ਚਲੋ ਸੀਵਰੇਜ ਹੋ ਜਾਵੇ ਤਾਂ ਸਾਰਿਆਂ ਨਾਲੋਂ ਵਧੀਆ, ਸੀਵਰੇਜ ਦਾ ਕੰਮ ਹੋ ਜਾਵੇ ਤਾਂ ਗਲੀਆਂ ਸਾਰੀਆਂ ਵੱਡੀਆਂ ਹੋ ਜਾਊਗੀਆਂ, ਪਾਣੀ ਦਾ ਨਿਕਾਸ ਬਹੁਤ ਵਧੀਆ ਹੋ ਜਾਊ। ਹਾਂਜੀ।
ਤੇ ਗਰਾਊਂਡ ਵਗੈਰਾ ਹੈਗੀ ਬੱਚਿਆਂ ਦੇ ਖੇਡਣ ਵਾਸਤੇ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਗਰਾਊਂਡ ਹੈਗੀ ਆ। ਹਾਂਜੀ, ਗਰਾਊਂਡ ਸਾਡੇ ਤਕਰੀਬਨ ਕਿੱਲਾ ਡੇਢ ਕੁ ਕਿੱਲੇ ਦੀ ਗਰਾਊਂਡ ਹੈਗੀ ਆ। ਹਾਂਜੀ।
ਠੀਕ। ਤੇ ਉਹਦੀ ਦੇਖ ਰੇਖ ਕਿਵੇਂ ਫਿਰ ਵਧੀਆ ਹੁੰਦੀ ਹੈ ਜਾਂ ਬੱਚੇ ਕੌਣ ਕਰਦਾ ਉੱਥੇ ਦੇ ਦੇਖ ਰੇਖ?
ਹਾਂਜੀ। ਸਾਡੇ ਸਪੋਰਟਸ ਕਲੱਬ ਬਣੇ ਹੋ ਸਾਡੇ, ਉਹ ਬੱਚੇ ਤਕਰੀਬਨ ਚਲੋ ਖੇਡਣ ਵਾਲੇ, ਕੁਛ ਅਸੀਂ ਵੀ ਹੈਲਪ ਕਰ ਦਈਦੀ ਆ, ਕਈ ਵਾਰ ਕੋਈ ਨਰੇਗਾ ਸਕੀਮ ਜੋ ਸਫਾਈ ਕਰਵਾਉਣੀ ਕਰਵਾ ਦਈਦੀ ਆ, ਅਤੇ ਬਾਕੀ ਬੱਚੇ ਜਿੱਦਾਂ ਉਹ ਆਪ ਵੀ ਇਕੱਠੇ ਹੋ ਕੇ ਕਰ ਲੈਂਦੇ ਆ।
ਅੱਛਾ। ਹੂੰ।
ਹਾਂਜੀ, ਕਲੱਬ ਹੈਗਾ, ਮੁੰਡਿਆਂ ਨੂੰ ਸ਼ੌਂਕ ਹੈਗਾ ਖੇਡਣ ਦਾ, ਕ੍ਰਿਕਟ ਹੋ ਗਿਆ ਜਾਂ ਫੁੱਟਬਾਲ ਦਾ ਕਰਦੇ ਹਾਂਜੀ। ਸ਼ਾਮ ਦੇ
ਤੇ ਪਿੰਡ ਦੇ ਵਿੱਚ ਤੁਸੀਂ ਵਿਚਰਦੇ ਹੋ ਤੇ ਹੋਰ ਕਿਹੋ ਜਿਹੀਆਂ ਪਿੰਡ ਦੇ ਵਿੱਚ ਜੋ ਕਮੀਆਂ ਤਰੁੱਟੀਆਂ ਨੂੰ ਦੇਖਦੇ ਹੋ ਕਿ ਜਿਹੜੀਆਂ ਲੋੜ ਹੈ ਵਿਕਾਸ ਵਾਸਤੇ?
ਚਲੋ ਜ਼ਿਆਦਾ ਤਾਂ ਐਜੂਕੇਸ਼ਨ ਦਾ ਸਿਸਟਮ ਵਧੀਆ ਹੋਣਾ ਚਾਹੀਦਾ ਹੈਗਾ ਜੀ, ਉਹ ਹੋ ਜਾਵੇ ਤਾਂ ਵਧੀਆ। ਬਾਕੀ ਚਲੋ ਜਿਹੜੀਆਂ ਗਲੀ ਨਾਲੀਆਂ ਦੇ ਕੰਮ ਤਾਂ ਚੱਲਦੇ ਰਹਿੰਦੇ ਆ, ਉਹਦਾ ਤਾਂ ਕੋਈ ਖਾਸ ਉਹ ਨਹੀਂ ਹੈਗਾ। ਹਾਂਜੀ, ਐਜੂਕੇਸ਼ਨ ਦਾ ਸਿਸਟਮ ਹੋਵੇ ਜਾਂ ਹੈਲਥ ਨਾਲ ਸੰਬੰਧਿਤ ਜਿਹੜਾ ਕੋਈ ਇਹ ਡਿਸਪੈਂਸਰੀ ਕੋਈ ਲਾਗੇ ਹੋ ਜਾਵੇ, ਸਾਡੇ ਪਿੰਡ ਹੋ ਜਾਵੇ, ਭਾਵੇਂ ਕੋਈ ਇੱਕ ਦੋ ਦਿਨ ਡਾਕਟਰ ਜਾਂ 4 ਦਿਨ, ਹਫ਼ਤੇ 3 ਕੁ ਦਿਨ ਡਾਕਟਰ ਭਾਵੇਂ ਆਉਣ। ਹਾਂਜੀ, ਅਸੀਂ ਸਾਡੇ ਪੰਚਾਇਤ ਨੇ ਕੋਲ ਡਿਸਪੈਂਸਰੀ ਦੀ ਜਗ੍ਹਾ ਬਣਵਾਈ ਸੀ, ਤਿੰਨ ਕਮਰੇ ਬਣੇ, ਬਰਾਂਡਾ ਬਣਿਆ, ਬਾਉਂਡਰੀ ਵਾਲ ਹੋਏ ਆ। ਮੁੜ ਕੇ ਸਾਡੇ ਡਾਕਟਰ ਦੀ ਵਿਵਸਥਾ ਨਹੀਂ ਇੱਥੇ ਬਣੀ।
ਡਾਕਟਰ ਦੀ ਨਹੀਂ ਬਣੀ।
ਹਾਂਜੀ, ਸਾਡੇ ਤਕਰੀਬਨ ਜਿੱਦਾਂ IAS ਅਫਸਰ ਤਨਵੀਰ ਸਿੰਘ ਬੈਂਸ ਸੀਗੇ ਪਹਿਲਾਂ। ਹਾਂਜੀ, ਉਹ ਸਾਡੇ ਪਿੰਡ ਦੇ ਚਲੋ ਜੰਪਲ, ਉਹ ਉੱਥੇ ਬੰਬੇ ਪੜ੍ਹੇ ਆ। ਉਹਨੇ ਕੁਛ ਉਦੋਂ ਜਦੋਂ ਆਪਣੇ ਅਹੁਦੇ 'ਤੇ ਸੀਗੇ, ਉਹਨੇ ਚਲੋ ਥੋੜ੍ਹਾ ਕੀਤਾ ਅਪਰੋਚ ਵਿੱਚ ਲੱਗ ਪਏ ਸੀ ਆਉਣ। ਮੁੜ ਕੇ ਤਕਰੀਬਨ ਵਿਵਸਥਾ ਫਿਰ ਬੰਦ ਹੋ ਗਈ। ਹਾਂਜੀ, ਪਹਿਲਾਂ ਡਿਸਪੈਂਸਰੀ ਖੋਲ੍ਹੀ ਰਹੀ ਸਾਡੇ ਇੱਥੇ ਲਗਭਗ 20 ਕੁ ਸਾਲ ਪਹਿਲਾਂ, ਅਤੇ ਹੁਣ ਉਹ ਤੋਂ ਬਾਅਦ ਮੁੜ ਕੇ ਦਵਾਈ ਨੂੰ ਕੰਮ ਬਿਲਡਿੰਗ ਬਣੀ ਵੀ ਇੱਦਾਂ ਰਹਿ ਗਈ। ਉਹ ਵੀ ਤਕਰੀਬਨ ਚਲੋ ਕੋਈ ਨਾ ਕੋਈ ਇੱਦਾਂ ਵਰਤਦੇ ਆ, ਆਂਗਣਵਾੜੀ ਸੈਂਟਰ ਲਈ ਦੇਣੀ ਪੈਂਦੀ ਜਾਂ ਹੋਰ। ਹਾਂਜੀ।
ਕੋਈ ਪਿੰਡ ਦੇ ਵਿੱਚੋਂ ਕੋਈ ਖਿਡਾਰੀ ਉੱਭਰਿਆ ਹੋਵੇ, ਨਾਮ ਪਿੰਡ ਦਾ ਰੋਸ਼ਨ ਕੀਤਾ ਹੋਵੇ, ਜਾਂ ਕਿਵੇਂ ਇਸ ਚੀਜ਼ ਨੂੰ ਤੁਸੀਂ ਮਹਿਸੂਸ ਕਰਦੇ ਹੋ ਵੀ ਪਿੰਡ ਦੇ ਵਿੱਚ ਗਰਾਊਂਡ ਵੀ ਵਧੀਆ ਹੈਗੀ ਹੈ ਤਾਂ ਬੱਚੇ ਵੀ ਖੇਡਦੇ ਨੇ ਉੱਥੇ?
ਸਾਡੇ ਤਕਰੀਬਨ ਮੁੰਡਾ ਇੱਕ ਸ਼ਰਨਜੀਤ ਆ, ਉਹ ਪਹਿਲਵਾਨੀ ਦਾ ਕੰਮ ਕਰਦਾ ਹੈਗਾ ਵਧੀਆ। ਤੇ ਆਲੇ ਦੁਆਲੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਉਹਨਾਂ 'ਚ ਵੀ ਵਧੀਆ ਉਹਨੂੰ ਸਨਮਾਨ ਲੋਕ ਕਰਦੇ ਹੈਗੇ ਆ। ਇਸ ਤੋਂ ਇਲਾਵਾ ਸਾਡੇ ਇੱਕ ਦੋ ਜਿਹੜੇ ਆ ਪੁਲਿਸ 'ਚ ਅਫਸਰ ਹੈਗੇ, ਬਲਵੀਰ ਸਿੰਘ ਆ, ਉਹਨਾਂ ਦਾ ਵੀ ਵਧੀਆ ਰੈਂਕ ਬਣਿਆ ਵਾ। ਹਾਂਜੀ। ਹਾਂਜੀ, ਬਾਕੀ ਬੱਚੇ ਤਾਂ ਮੁੰਡੇ ਜਿਹੜੇ ਖੇਡਦੇ ਹੈਗੇ ਆ, ਉਹ ਵੀ ਬਾਹਰੋਂ ਵਧੀਆ ਨਾਮ ਜਿੱਤਦੇ, ਹਾਂਜੀ, ਆਉਂਦੇ ਆ, ਫੁੱਟਬਾਲ ਲਈ ਜਾਂਦੇ। ਹਾਂਜੀ।
ਤੇ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਪਿੰਡ ਚਲੋ ਅਸੀਂ ਕਹਿੰਦੇ ਹੈਗੇ ਵੀ ਜਿਹੜੇ ਵਿਕਾਸ ਦੇ ਕੋਈ ਕੰਮ ਹੈ, ਅਸੀਂ ਕਹਿੰਦੇ ਇਕੱਠੇ ਹੋ ਕੇ ਕਰੋ ਜਿਹੜਾ ਕਰਨਾ, ਧੜੇਬੰਦੀ ਤੋਂ ਉੱਪਰ ਉੱਠ ਕੇ ਤਕਰੀਬਨ ਜਿੱਥੇ ਉੱਪਰ ਜਿਹੜਾ ਲਾ ਲੈਣ ਬੰਦੇ ਇਕੱਠੇ ਹੋ ਕੇ ਮਿਲਵਰਤਨ ਨਾਲ ਹੀ ਸਾਰਾ ਕੁਝ ਹੋਣਾ ਚਾਹੀਦਾ ਹੈਗਾ।
ਸੋ ਇਹ ਸਨ Pind Sona ਦੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਪਿੰਡ ਬਾਰੇ ਜਾਣਕਾਰੀ ਦਿੱਤੀ ਹੈ ਅਤੇ ਲੋੜ ਮਹਿਸੂਸ ਕੀਤੀ ਹੈ ਕਿ ਪਿੰਡ ਦੇ ਵਿੱਚ ਇੱਕ ਸਕੂਲ ਮਿਡਲ ਕਲਾਸ ਤੱਕ ਬਣਾਇਆ ਜਾਵੇ ਅਤੇ ਦੂਸਰਾ ਪਿੰਡ ਦੇ ਵਿੱਚ ਡਿਸਪੈਂਸਰੀ ਜਾਂ ਕੋਈ ਕਲੀਨਿਕ, ਹੈਲਥ ਕਲੀਨਿਕ ਇਸ ਤਰ੍ਹਾਂ ਦੀ ਖੋਲ੍ਹੀ ਜਾਵੇ, ਜਿਸ ਲਈ ਪਿੰਡ ਵਾਸੀਆਂ ਨੂੰ ਘੱਟੋ ਘੱਟ ਵੀ 10-12 ਕਿਲੋਮੀਟਰ ਦੂਰ ਜਾਣਾ ਪੈਂਦਾ ਇਲਾਜ ਕਰਾਉਣ ਲਈ ਅਤੇ ਉਹਦੀ ਵਿਵਸਥਾ ਪਿੰਡ ਦੇ ਵਿੱਚ ਹੀ ਹੋਣੀ ਚਾਹੀਦੀ ਹੈ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ। ਧੰਨਵਾਦ।